ہن ایہہ اکو ਸਾਈਜ਼ ਦੇ ਆ ਬਈ, ਇੱਕੋ ਸਾਈਜ਼ ਦੇ ਆ دونے، ਇੱਕੋ ਜਿਹੇ ਹੋ ਗਏ। ਹੈਗਾ ਛੋਟਾ ਜਿਹਾ ਸੀ ਨਾ। ਇਹਦਾ ਤਰੀਕਾ ਇਹੀ ਆ ਬਾਈ, ਜਦੋਂ ਬੱਚਾ ਛੋਟਾ ਆ, ਜਿਹੜਾ ਬੱਚਾ ਇੱਕ ਵੀਕਨੈਸ ਜਦੋਂ ਕਬੂਤਰਾਂ ਚ ਆਉਂਦੀ ਆ ਨਾ, ਠੀਕ ਆ, ਜਦੋਂ ਆਪਾਂ ਦਾਣਾ ਇੱਕ ਜਿਹਾ ਹੀ ਪਾਈ ਜਾਂਦੇ ਆ, ਇਕੱਲੀ ਕਣਕ ਜਾਂ ਕੁਛ ਵੀ ਆ, ਜੋ ਚਾਹੀਦਾ ਉਹਨਾਂ ਨੂੰ ਉਹ ਚੀਜ਼ਾਂ ਨਹੀਂ ਪਾਉਂਦੇ ਪਏ, ਉਹ ਫਿਰ 52 ਪਰੀ, 52 ਪਰ ਹੁੰਦੇ ਉਹਦੀ ਪੂਛ ਤੇ ਫੁੱਲ, ਏਦਾਂ ਪੂਰਾ ਮੋਰ ਬਣਦਾ ਹੁੰਦਾ, ਹਨਾ। ਤੁਸੀਂ ਜੇ ਵਧੀਆ ਮਤਲਬ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ Video ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਅੱਜ ਦੀ Video ਕਰਦੇ ਆ ਸ਼ੁਰੂ। ਤੇ ਸੁੱਤਾ ਹੀ ਉੱਠ ਕੇ ਆ ਗਿਆ ਉੱਤੇ, ਮੀਂਹ ਪੈਣ ਡਿਆ ਸੀ, ਮੈਂ ਕਿਹਾ ਦੇਖ ਆਈਏ, ਢੱਕ ਆਈਏ ਨਾ ਇੱਕ ਵਾਰੀ। ਤੇ ਢਕਣ ਢੁਕਣ ਆਇਆ ਸੀ ਜਾਨਵਰਾਂ ਨੂੰ ਮਾੜਾ ਮੋਟਾ, ਕਿਉਂਕਿ ਮੀਂਹ ਅੱਜ ਫੇਰ ਗੱਬਰ ਵਾਪਸ ਆ ਗਿਆ, ਠੀਕ ਆ। ਤੇ ਆ ਜਾਓ ਕਰੀਏ Video ਸ਼ੁਰੂ। ਲਓ ਬਾਬਿਓ, ਆਹ ਜਾਲੀ ਜੂਲੀ ਜਿਹੀ ਪਾਈ, ਜ਼ਿਆਦਾ ਤਾਂ ਨਹੀਂ ਢਕਿਆ ਕੁਛ ਵੀ, ਪਿੱਛੋਂ ਬੰਦ ਕਰਤੇ ਜਿਹੜੇ ਆਪਾਂ ਉਹ ਪਿੱਛੇ ਦੂਜੇ ਰੱਖੇ ਨਾ ਰੋਸ਼ਨਦਾਨ ਜਿਹੇ, ਉਹਨਾਂ ਦੇ ਵਿੱਚ ਵੀ ਬਈ ਉੱਥੇ ਤਰਪਾਲਾਂ ਜਿਹੀਆਂ ਲਾਤੀਆਂ ਵੀ ਜਿੱਦਾਂ ਆਪਾਂ ਪਹਿਲਾਂ ਲਾਈਆਂ ਸੀ ਨਾ ਪਿੰਨਾਂ ਲਾ ਕੇ, ਤੇ ਪਾਣੀ ਨਾ ਅੰਦਰ ਜਾਵੇ ਉਹ। ਤੇ ਕਿਉਂਕਿ ਪਾਣੀ ਤੋਂ ਬਚਾਉਣੇ ਪੈਣੇ ਬਈ ਆਹ ਦਿਨਾਂ ਦੇ ਵਿੱਚ, Kabootar ਕੰਮ ਖਰਾਬ ਹੋ ਸਕਦਾ ਨਾ। ਉਹ ਵੀ ਮਾਦੀਆਂ ਮੈਂ ਠਹਿਰ ਕੇ, ਥੋੜ੍ਹੀ ਜਿਹੀ ਧੁੱਪ ਲੱਗਦੀ ਆ ਨਾ, ਤੇ ਲੱਗੂਗੀ ਵੈਸੇ ਦੱਸਿਆ ਹੋਇਆ ਹਨਾ, 10-11 ਵਜੇ ਤੋਂ ਬਾਅਦ ਧੁੱਪ ਦੱਸੀ ਆ। ਉੱਦਾਂ ਤਾਂ ਖੁੱਡੇ 'ਚ ਮਾਸਾ ਵੀ ਪਾਣੀ ਨਹੀਂ ਗਿਆ, ਸੁੱਕਾ ਖੁੱਡਾ ਬਿਲਕੁਲ ਹੀ। ਤੇ ਜਿਹੜੀਆਂ ਕਬੂਤਰੀਆਂ ਚੱਕ ਕੇ ਬਾਈ ਉੱਧਰ ਕਬੂਤਰੀਆਂ 'ਚ ਹੀ ਪਾ ਦੇਣੀਆਂ, ਹੁਣ ਸੈੱਟ ਆ ਇਹ, ਕਾਫੀ ਦਿਨ ਹੋ ਗਏ ਇਹਨਾਂ ਨੂੰ ਹਨਾ। ਬਾਬੇ ਬੱਚਾ ਉੱਡ ਗਿਆ ਸੀ ਇਹ, ਤੇ ਵਧੀਆ ਦੋ ਗੇੜੀਆਂ ਪਾ ਕੇ ਬਹਿ ਗਿਆ ਹਨਾ, ਥੋੜ੍ਹਾ ਗੋਲ ਘੁੰਮ ਕੇ ਬਹਿੰਦਾ ਉੱਦਾਂ। ਤੇ ਇੱਕ ਵਾਰੀ ਮੈਂ ਉੱਦਾਂ ਫੇਰ ਤੁਹਾਨੂੰ ਉਡਾ ਕੇ ਦਿਖਾ ਦਿੰਦਾ ਨਾ, ਮੈਨੂੰ ਇਹ ਗਵਾਚ ਨਾ ਜਾਵੇ। ਢਾਂਗੀ ਨੂੰ ਜਾਂਦਾ, ਇਹਦੇ ਕੋਲ ਬਹਿ ਨਹੀਂ ਹੁੰਦਾ, ਗੋਲ ਘੁੰਮਦਾ ਹਜੇ। ਹੋ ਜੂ ਸੈੱਟ ਬਾਈ, ਤੁਹਾਨੂੰ ਪਤਾ ਹੁਣ ਦਿਨੋਂ ਦਿਨ ਹੀ ਸੈੱਟ ਹੁੰਦਾ ਨਾ, ਦਿਨੋਂ ਦਿਨ ਹੀ ਫਰਕ ਪੈਂਦਾ ਪਿਆ। ਤੇ ਆਹ ਬੱਚਾ ਬਾਈ, ਠੀਕ ਆ, ਦਿਖਾਉਣਾ ਤੁਹਾਨੂੰ ਉਡਾ ਕੇ। ਉਹ ਇੱਧਰ ਨੂੰ ਚੱਲ, ਉੱਥੇ ਡਿੱਗ ਨਾ ਪਈਂ। ਹੋ ਗਿਆ ਵਾ ਫਿਰ ਬਹਿੰਦਾ ਬਸ ਏਦਾਂ ਘੁੰਮ ਕੇ ਆ, ਪਰ ਇੰਨਾ ਦੇਖੋ ਨਾ ਵੀ ਕਿੰਨੀ ਹਾਲਤ ਸਹੀ ਹੋ ਗਈ ਬੱਚੇ ਦੀ, ਆਪਦੇ ਜੋਗਾ ਤਾਂ ਹੋ ਗਿਆ ਨਾ। ਪਰ ਉੱਡੂਗਾ ਵੀ ਬਾਈ ਇਹ, ਉੱਡੂਗਾ ਵੀ। ਹੁਣ ਉੱਡ ਕੇ ਬੈਠਾ, ਦੋ ਗੇੜੀਆਂ ਪਾਈਆਂ ਇਹਨੇ ਬੱਚੇ ਨੇ। ਉੱਡ ਗਿਆ, ਉੱਡ ਗਿਆ, ਉੱਡ ਗਿਆ। ਓਏ ਹੋਏ ਹੋਏ ਹੋਏ, ਉਹ ਬੈਠੂ ਜਾ ਕੇ। ਇਹ ਆ ਗਿਆ ਬਾਈ ਬੱਚਾ, ਆ ਕੇ ਜਾਲ 'ਚ ਵੱਜਾ ਵਿਚਾਰੇ ਨੂੰ, ਇਹ ਬਹਿਣਾ ਨਹੀਂ ਆਉਂਦਾ ਹਨਾ। ਚਲੋ ਹੱਸਣਾ ਤਾਂ ਕੀ, ਹੋ ਜੂ ਸੈੱਟ ਹਨਾ। ਉੱਡਿਆ ਵਧੀਆ, ਮਤਲਬ ਹੌਲੀ ਤਾਂ ਨਹੀਂ ਵੱਜਾ, ਜਿੱਦਾਂ ਆ ਕੇ ਬਹਿੰਦਾ ਬਹਿੰਦਾ ਉੱਥੇ ਬਹਿ ਨਹੀਂ ਹੋਇਆ, ਥੱਲੇ ਡਿੱਗ ਗਿਆ। ਤੇ ਉੱਧਰ ਜਾਂਦਾ ਜਾਂਦਾ ਇੱਥੇ ਥੱਲੇ ਉਹਦੀ ਆਇਆ ਨਿਕਲ ਕੇ, ਤਾਂਹ ਨੂੰ ਆ ਗਿਆ ਵਾਪਸੀ। ਉਹ ਗਿਆ ਹੁਣ। ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ Video ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਿਓ, ਕਰਦੇ ਆ ਅੱਜ ਦੀ Video ਸ਼ੁਰੂ। ਤੇ ਕੱਲ੍ਹ ਬਾਈ ਕੁਛ ਨਹੀਂ ਕੀਤਾ ਹਨਾ, ਤੁਹਾਨੂੰ ਪਤਾ ਆਪਾਂ ਗੁਰੂ ਘਰ ਜਾਈਦਾ ਤੇ ਉਦਣ ਫਿਰ ਮੇਰਾ ਮੂਡ ਵੀ ਨਹੀਂ ਹੁੰਦਾ ਬਾਈ ਕੁਛ ਕਰਨ ਦਾ। ਆ ਵੀ ਟਾਈਮ ਨਾਲ ਹੀ ਜਾਂਦਾ 12-1 ਵਜੇ, ਪਰ Video ਬਣਾਉਣ ਦਾ ਕੋਈ ਮਤਲਬ ਹੁੰਦਾ ਨਹੀਂ ਉਦਣ ਵੀ, ਬਸ ਉੱਦਾਂ ਹੀ ਵਿਹਲੇ ਹੀ ਇੱਕ ਦਿਨ ਮਤਲਬ ਛੁੱਟੀ ਮਾਰਨ ਨੂੰ ਜੀ ਕਰਦਾ ਹਨਾ। ਤੇ ਅੱਜ ਕਰਦੇ ਆ ਸ਼ੁਰੂ ਬਾਬਿਓ, ਕੱਲ੍ਹ ਦੇ ਕੁਛ ਕਲਿੱਪ ਬਣਾਏ ਥੋੜ੍ਹੇ ਜਿਹੇ ਸ਼ਾਮੀਂ ਹਨਾ, ਉਹ ਵਿੱਚ ਲਾ ਦੂੰਗਾ। ਤੇ ਆਇਓ ਫਿਰ ਅੱਜ ਤੁਹਾਨੂੰ ਦੱਸੀਏ, ਇੰਦਰ ਦੇਵਤਾ ਫਿਰ ਬਾਬਿਓ ਪੂਰਾ ਹਨਾ ਖੁਸ਼ ਹੋਇਆ ਪਿਆ ਤੇ ਮਾਹੌਲ ਪੂਰਾ ਮੀਂਹ ਵਾਲਾ ਬਣਿਆ ਪਿਆ। ਪੈ ਵੀ ਹਟੀਆਂ ਛਿੱਟਾਂ ਛੁੱਟਾਂ ਇੱਕ ਵਾਰੀ ਹਨਾ, ਤੇ ਆਹ ਕੱਪੜੇ ਗਿੱਲੇ ਹੋਏ ਹੋਣੇ ਆ, ਛਿੱਟਾਂ ਛੁੱਟਾਂ ਪਈ ਜਾਂਦੀਆਂ ਅਜੇ। ਤੇ ਪਰਸੋਂ, ਕੱਲ੍ਹ ਵੀ ਖਰੇ ਸਵੇਰੇ ਪੈ ਹਟਿਆ ਤੇ ਅੱਜ ਫੇਰ, ਤੇ ਕੱਲ੍ਹ ਵੀ ਦੱਸਿਆ ਮੀਂਹ, ਮੈਨੂੰ ਲੱਗਦਾ ਫੇਰ ਕੰਮ ਸ਼ੁਰੂ ਹੋਊਗਾ। ਹੁਣ ਨਾ ਹੀ ਸ਼ੁਰੂ ਹੋਵੇ ਤੇ ਵਧੀਆ ਗੱਲ ਆ। ਫਸਲਾਂ ਪੱਕੀਆਂ ਪਈਆਂ ਬਹੁਤ ਖਰਾਬ ਹੋ ਗਈਆਂ। ਮੈਂ ਤੁਹਾਨੂੰ ਬਾਈ ਝੋਨਾ ਦਿਖਾਉਣਾ, ਬਾਈ ਨੇ ਇੰਨੀ ਮਿਹਨਤ ਕਰਕੇ ਨਾ ਪਿੱਛੋਂ ਪਾਣੀ ਉਹ ਜਨਰੇਟਰ ਲਾ ਲਾ ਕੇ ਜ਼ਮੀਨ ਚੋਂ ਕੱਢਿਆ, ਇੰਨਾ ਪਾਣੀ ਖੜ੍ਹਦਾ ਰਿਹਾ।
ਅੱਕ ਕੇ ਆ ਕੇ ਫੇਰ ਕੀ ਮਿਲਿਆ ਬਾਈ, ਝੋਨਾ ਸਾਰਾ ਹੀ ਵਿਛ ਗਿਆ ਕੱਲ੍ਹ, ਜਿਹੜਾ ਹਨੇਰੀ ਚੱਲੀ ਨਾ ਕੱਲ੍ਹ ਰਾਤੀ, ਬਹੁਤ ਕੰਮ ਖਰਾਬ ਹੋਇਆ ਬਾਈ। ਆਹ ਬਾਈ ਜਿਹੜਾ ਝੋਨਾ ਸੀ ਪਿੱਛੇ ਹੈ ਨਾ, ਆਹ ਸਾਰਾ ਹੀ ਵਿਛ ਗਿਆ ਬਾਈ। ਕਿੱਲਾ ਡੇਢ ਕਿੱਲਾ ਹੋਊਗਾ, ਠੀਕ ਆ, ਸਾਰਾ ਹੀ ਵਿਛ ਗਿਆ ਬਾਈ, ਇੱਥੋਂ ਕੀ ਵਿਛਿਆ ਸਾਰਾ ਜੋ ਵੀ A to Z। ਜੇ ਹੁਣ ਇੱਥੇ ਮੀਂਹ ਪੈ ਗਿਆ ਤਾਂ ਬਾਈ ਬਹੁਤ ਕੰਮ ਖਰਾਬ ਹੋਊਗਾ। ਉਹ ਸਾਰਾ ਉਧਰੋਂ ਵੀ ਮਾੜਾ ਮਾੜਾ ਹੀ ਉੱਠਦਾ, ਬਾਕੀ ਦਾ ਹੋ ਗਿਆ ਕੰਮ। ਉੱਠ ਪਊਗਾ ਸ਼ਾਇਦ ਹਨਾ, ਜੇ ਮੀਂਹ ਨਾ ਪਿਆ ਅੱਜ, ਜੇ ਪੈ ਗਿਆ ਫੇਰ ਔਖਾ, ਕਿਉਂਕਿ ਕੱਲ੍ਹ ਬਿਲਕੁਲ ਵਿਛਿਆ ਸੀ, ਅੱਜ ਥੋੜ੍ਹਾ ਥੋੜ੍ਹਾ ਤਾਂਹ ਨੂੰ ਹੋ ਗਿਆ ਇਹ। ਬਾਕੀ ਜੇ ਹੁਣ ਬਾਈ ਪੱਕਿਆ ਹਨਾ ਝੋਨਾ ਤੇ ਮੁੰਜਰ ਪੈ ਗਈ ਉੱਤੇ, ਤੇ ਉਹ ਜਿਹੜਾ ਲੱਕ ਟੁੱਟਾ ਉਹ ਸ਼ਾਇਦ ਹੀ ਹੁਣ ਉੱਠੇ, ਇਹ ਤੇ ਗਿਆ ਬਾਈ। ਤੇ ਜੇ ਮੀਂਹ ਇੱਕ ਬਾਈ ਹੋਰ ਪੈ ਗਿਆ ਤੇ ਉਹ ਵੀ ਡਿੱਗ ਜਾਣਾ ਬਾਈ, ਜਿੱਦਾਂ ਦੇ ਹਾਲਾਤ ਆ ਉਹਦੇ, ਕਿਉਂਕਿ ਵੱਢਣ ਵਾਲੇ ਹੋਏ ਪਏ ਆ ਕਈ ਪਾਸਿਓਂ ਤਾਂ ਵੱਢ ਵੀ ਹੋ ਗਈਆਂ, ਉੱਧਰੋਂ ਪੀਲੀਆਂ ਹੋਈਆਂ ਪਈਆਂ ਐ ਕਣਕ ਝੋਨਾ ਹਨਾ, ਐ ਪੀਲਾ ਹੋਇਆ ਪਿਆ, ਸਾਰਾ ਹੀ ਵੱਢ ਹੋ ਚੱਲਾ। ਤੇ ਆਹ ਵਿਚਾਰਾ ਪਿੱਛੇ ਪਾਣੀ ਦੀ ਮਾਰ ਕਰਕੇ ਹਰਾ ਹੀ ਆ ਹਜੇ ਖੜਾ। ਤੇ ਬਾਕੀ ਬਾਈ ਜਿੱਦਾਂ ਹੁਣ ਮੀਂਹ ਮੂੰਹ ਆ ਪੈਣ ਦੇ ਆ, ਧਿਆਨ ਰੱਖਿਓ ਕਬੂਤਰਾਂ ਦਾ, ਟੈਟਰਾਸਾਈਕਲਿਨ ਦਾ ਜਿਹੜਾ ਪੀਲਾ ਪੈਕਟ ਆਉਂਦਾ ਨਾ, ਤੇ ਬਾਈ ਉਹ ਪਾਈ ਚਲੋ, ਠੀਕ ਆ, ਜਾਂ ਡਿਜੈਸਟੋ ਮੰਗਾ ਲਓ ਇੱਕ ਉਹ, ਪਰ ਉਹ ਚਲੋ ਤੁਸੀਂ ਕਾਹਨੂੰ ਲਾਉਣਾ 600-700 ਰੁਪਈਆ, ਤੁਸੀਂ ਆਹ ਹੀ ਪਾਈ ਚਲੋ ਨਾ, ਟੈਟਰਾਸਾਈਕਲਿਨ ਦਾ ਜਿਹੜਾ ਪਾਊਡਰ ਆਉਂਦਾ ਪੀਲਾ ਪੈਕਟ, ਉਹ ਤੁਸੀਂ ਜਿੱਦਾਂ 1 ਲੀਟਰ ਪਾਣੀ 'ਚ ਚਮਚੇ ਦਾ ਚੌਥਾ ਹਿੱਸਾ ਪਾਈ ਚਲੋ ਬਾਈ ਆਹ 2 ਕੁ ਦਿਨ, ਕਿਉਂਕਿ ਕੱਲ੍ਹ ਮੀਂਹ ਪਿਆ, ਪਾਣੀ ਪੂਣੀ ਮਾੜੀ ਮੋਟੀ ਛਿੱਟਾਂ ਛੁੱਟਾਂ ਤਾਂ ਲੱਗਦੀਆਂ ਹੀ ਆ ਕਬੂਤਰਾਂ ਨੂੰ ਹਨਾ, ਕਿਉਂਕਿ ਢਕੇ ਢੁਕੇ ਤਾਂ ਹੈ ਨਹੀਂ ਸੀ ਆਪਾਂ ਵੀ, ਥੋੜ੍ਹਾ ਹੀ ਸੀ ਮੀਂਹ, ਰਾਤੀ ਪੈ ਗਿਆ, ਮਤਲਬ ਸੁੱਤੇ ਪਿਆਂ ਦਾ ਹੀ, ਮੀਂਹ ਦਾ ਕੋਈ ਪਤਾ ਆਤਾ ਹੀ ਨਹੀਂ ਸੀਗਾ ਤੇ ਅਤਾ ਪਤਾ ਹੀ ਨਹੀਂ ਸੀਗਾ ਹਨਾ, ਤੇ ਪੈ ਗਿਆ। ਤੇ ਹੁਣ ਜਿਹੜੀਆਂ ਆਪਣੇ ਇੱਧਰ ਜੋੜਿਆਂ ਵਾਲੇ ਬਿਮਾਰ ਹੋਏ ਸੀ ਕਬੂਤਰ ਜਾਂ ਕਬੂਤਰੀਆਂ, ਉਹ ਕੱਲ੍ਹ ਪਾਣੀ ਵਾਲੀਆਂ ਬਿੱਠਾਂ ਦਿਖੀਆਂ ਮੈਨੂੰ ਖੁੱਡੇ ਦੇ ਵਿੱਚ, ਠੀਕ ਆ। ਉਹ ਚਲੋ ਮੈਂ ਤਾਂ ਪਾਤੀ ਮੈਡੀਸਨ, ਹੁਣ ਜਾ ਕੇ ਦੇਖਦੇ ਆ, ਰਾਤੀ ਡਿਜੈਸਟੋ ਪਾਤਾ ਸੀ, ਉਹ ਇੱਕ ਦਿਨ ਦੇ ਵਿੱਚ ਹੀ ਮਤਲਬ ਪਾਣੀ ਵਾਲਾ ਬਿੱਠਾ ਚੱਕ ਦਿੰਦਾ ਹੁੰਦਾ ਹਨਾ। ਪਾਵਰ ਜੈਲ ਮੇਰੇ ਤੋਂ ਖਤਮ ਹੋਈ ਆ, ਪਾਵਰ ਜੈਲ ਵੀ ਬਹੁਤ ਘੈਂਟ ਆ, ਥੋੜ੍ਹੀ ਜਿਹੀ ਤੇਜ਼ ਰੱਖ ਕੇ ਪਾ ਦਿਓ, ਉਹ ਵੀ ਸੈੱਟ ਕਰ ਦਿੰਦੀ, ਠੀਕ ਆ। ਤੇ ਆਇਓ ਬਾਬੇ ਦੇਖਦੇ ਆ ਪਾਣੀ ਪੂਣੀ ਵਾਲੀ ਬਿੱਠ ਤਾਂ ਨਹੀਂ ਮਾਰੀ ਕਿਸੇ। ਇੰਦਰ ਦੇਵਤਾ ਤਾਂ ਰੁਕਣ ਦਾ ਨਾਂ ਹੀ ਨਹੀਂ ਲੈਂਦਾ ਹਨਾ, ਤੇ ਵਰੀ ਜਾਂਦਾ। ਅੱਜ ਵੀ ਮੀਂਹ ਹੁਣ ਪਈ ਜਾਂਦਾ ਪਿਆ ਤੇ ਉਹ ਕਬੂਤਰੀਆਂ ਸਗੋਂ ਗਿੱਲੀਆਂ ਹੋਈ ਜਾਂਦੀਆਂ, ਉੱਧਰ ਖੁੱਡੇ 'ਚ ਪਾਣੀ ਬਾਛੜ ਜਿਹੀ ਜਾਂਦੀ ਹਨਾ, ਉਹ ਕਬੂਤਰੀਆਂ ਚੱਕ ਲਈਏ, ਚੱਕ ਕੇ ਇੱਧਰ ਪਾਉਂਦੇ ਆ ਹਨਾ। ਤੇ ਛਤਰੀਆਂ ਬਾਈ ਆਹ ਬਹੁਤ ਸੋਹਣਾ ਕੱਪੜਾ ਹਨਾ, ਜਿਹੜਾ ਸੈਟਨ ਕੇ ਸੈਟਨ ਕਹਿੰਦੇ ਇਹਨੂੰ, ਜਿੱਦਾਂ ਬਿੱਠਾਂ ਜੰਮੀਆਂ ਸੀ ਨਾ ਬਾਈ, ਪਾਣੀ ਪਿਆ, ਆਪੇ ਹੀ ਛਤਰੀ ਐ ਨਿੱਖਰ ਗਈ, ਧੁੱਪ ਗਈ ਪੂਰੀ, ਵਧੀਆ ਸਾਫ਼ ਹੋ ਗਈ ਹਨਾ। ਤੇ ਬਾਛੜ ਹੁਣ ਇੱਧਰ ਵੀ ਆਉਣ ਲੱਗ ਪਈ, ਇੱਥੇ ਤਰਪਾਲ ਲਾ ਦਿੰਦੇ ਮੂਹਰੇ, ਹੁਣ ਪਤਾ ਨਹੀਂ ਕਦੋਂ ਹਟਦਾ ਹਨਾ ਮੀਂਹ, 2-3 ਦਿਨ ਦੱਸਿਆ ਹੀ ਆ ਲਗਾਤਾਰ ਹੀ। ਤੇ ਖੁੱਡੇ ਦਾ ਤਾਂ ਸੁੱਕੇ ਹੀ ਆ ਬਈ, ਖੁੱਡਿਆਂ 'ਚ ਤਾਂ ਨਹੀਂ, ਚਲੋ ਇੰਨਾ ਮੀਂਹ ਤਾਂ ਨਹੀਂ ਪਿਆ ਹਨਾ ਜਿਹੜਾ ਖੁੱਡਿਆਂ 'ਚ ਆ ਜਾਵੇ, ਐਵੇਂ ਬੂੰਦਾਬਾਰੀ ਜਿਹੀ ਹੋਣ ਡਈ, ਕਣੀਆਂ ਜਿਹੀਆਂ ਪੈਣ ਡਈਆਂ। ਤੇ ਆਹ ਬੱਚੇ ਮੈਂ ਇੱਥੋਂ ਮੈਨੂੰ ਵਾਰ-ਵਾਰ ਉੱਪਰੋਂ ਲਿਆਉਣੇ ਪੈਂਦੇ ਸੀ, ਤੇ ਬੱਚੇ ਮੈਂ ਤੰਨੇ ਥੱਲੇ ਹੀ ਰੱਖ ਲਏ ਸੀ ਆ ਜਿਹੜੇ ਆਪਾਂ ਲਾਉਣ ਡੇ ਢਾਂਗੀ। ਇਹਨਾਂ ਦਾ ਭਰਾ ਵੀ ਲਿਆਉਣਾ, ਇੱਕ ਬੱਚਾ ਹੋਰ ਨਵਾਂ ਉੱਧਰੋਂ ਚੱਕ ਕੇ ਪਾਉਣਾ। ਬਾਬਿਓ ਕੀ ਹਾਲ ਚਾਲ ਆ? ਤੇ ਅੱਜ ਮੀਂਹ ਪੈਣ ਡਿਆ, ਅੰਦਰ ਹੀ ਕੰਮ ਚੱਲੂ ਹਨਾ ਖੁੱਡੇ ਤੇ, ਜੇ ਤਾਂ ਮੀਂਹ ਹਟ ਗਿਆ ਫੇਰ ਤਾਂ ਆਪਾਂ ਬੱਚੇ ਬੁੱਚੇ ਛੱਡਾਂਗੇ ਤੇ ਬਣਾਵਾਂਗੇ Video ਹਨਾ। ਤੇ Video ਤਾਂ ਪਾਉਣੀ ਆ, ਚਲੋ ਇੱਕ ਕੱਲ੍ਹ ਦਾ ਨਾਗਾ ਪੈ ਗਿਆ ਨਾ, ਉਹਦੇ ਲਈ ਵੀ ਪਹਿਲਾਂ ਸੌਰੀ ਆ ਨਾ। ਤੇ ਜਿਹੜੇ ਵੀਰ ਬਾਈ ਮੈਨੂੰ ਪਿੰਜਰੇ ਵਗੈਰਾ ਪੁੱਛਦੇ ਕਿੱਦਾਂ ਬਾਈ, ਕੋਟ ਫਤੂਹੀ ਦਾ ਮੁੰਡਾ ਹੈਗਾ ਆ, ਸਰਬ ਕਿ ਸੌਰਵ ਉਹਦਾ ਨਾਂ ਆ, ਠੀਕ ਆ। ਤੇ ਉਹ ਬਾਈ ਜਿਹੜਾ ਤਾਂ ਜੋਟ ਆ ਮੇਰੇ ਹਿਸਾਬ ਨਾਲ ਉਹ 2000 ਦੀ ਦਿੰਦਾ, ਵਧੀਆ ਸਰੀਏ ਮਤਲਬ ਹੈਵੀ ਆ, ਥੋੜ੍ਹੀ ਜਿਹੀ ਭਾਰੀ ਜ਼ਰੂਰ ਹੁੰਦੀ ਆ, ਇੰਨੀ ਨਹੀਂ ਵੀ ਹਲਕੀ ਫੁਲਕੀ ਜਿਹੀ ਭਾਰੀ ਹੁੰਦੀ ਆ, ਪਰ ਬਾਈ ਉਹਦੇ ਉੱਤੇ ਬੰਦਾ ਵੀ ਬਹਿ ਜਾਏ ਟੁੱਟਦੀ ਨਹੀਂ ਆ। ਆਪਣੇ ਕੋਲ ਪਈ ਆ, ਠੀਕ ਆ। ਵੀ ਜੇ ਲਾਈਫ ਟਾਈਮ ਲੰਬੇ ਟਾਈਮ ਲਈ ਚਲਾਉਣੀ ਉਹ ਵਿੰਗੀ ਟੇਢੀ ਨਹੀਂ ਹੋਊਗੀ ਕਿ ਬਾਕੀ ਜੇ ਜੋੜ ਮਾੜੀ ਜਿਹੀ ਡਿੱਗ ਜਾਵੇ ਤੇ ਵਿੰਗੀ ਹੋ ਜਾਂਦੀ ਆ ਨਾ, ਪੈਪ ਜੇ ਮੁੜ ਜਾਂਦੇ ਆ, ਉਹ ਵਧੀਆ ਬਣਾਉਂਦਾ ਨਾ। ਬਾਕੀ ਤੁਸੀਂ ਆਪ ਮਤਲਬ ਜਿੱਥੋਂ ਮਰਜ਼ੀ ਲੈ ਸਕਦੇ, ਮੈਂ ਨਹੀਂ ਕਹਿੰਦਾ ਕਿ ਉਹਦੇ ਕੋਲ ਜਾ ਕੇ ਲਓ, ਹਨਾ। ਬਾਕੀ ਉਹਦਾ ਨੰਬਰ ਬਾਈ ਇੱਥੇ ਡਿਸਪਲੇ 'ਤੇ ਲਾ ਦਿੰਦਾ ਮੈਂ, ਠੀਕ ਆ। ਤੇ ਉਹਨੂੰ ਤੁਸੀਂ ਫੋਨ ਕਰਕੇ ਉਹਦੇ ਕੋਲ ਲੈ ਵੀ ਸਕਦੇ ਆ, ਠੀਕ ਆ। ਪਿੰਜਰੇ, ਛਤਰੀਆਂ ਜੋ ਵੀ ਲੈਣਾ ਤੁਸੀਂ ਉਹਦੇ ਕੋਲ ਲੈ ਸਕਦੇ ਆ। ਲਓ ਬਾਬਿਓ, ਆਪਣੇ ਉਡਾਵੇ Kabootar ਆ ਨਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀਗਾ ਕਿ ਬਾਈ ਯਾਰ ਆਪਾਂ ਜੇ ਨਸਲ ਪਛਾਣਨੀ ਹੋਵੇ ਜਾਂ ਪੁੰਨੂ ਵਾਲੇ ਜਾਂ ਰਾਜਨ ਵਾਲੇ ਕਿੱਥੋਂ ਪਛਾਣ ਸਕਦੇ ਆ? ਬਾਈ ਮੇਰਾ ਬਾਰ-ਬਾਰ ਇੱਕੋ ਹੀ ਜਵਾਬ ਹੁੰਦਾ ਆ ਕਿ ਇਹ ਅੰਦਾਜ਼ੇ ਆ, ਠੀਕ ਆ। ਆਪਾਂ 100% ਬਾਈ ਕੋਈ ਵੀ ਨਹੀਂ ਦੱਸ ਸਕਦਾ। ਹਾਂ, ਜਿਹਦੇ ਕੋਲ ਪਈ ਬਾਈ ਉਹ ਤਾਂ ਚਲੋ ਦੱਸੂਗਾ ਹੀ, ਠੀਕ ਆ। ਜੇ ਆਪਾਂ ਕਹੀਏ ਵੀ ਉੱਦਾਂ ਇੱਕ ਦੋ Kabootar ਲਿਆਂਦਾ ਜੀ, ਦੜਬੀ ਚੋਂ ਫੜ ਲਿਆਂਦਾ ਜਾਂ ਕਿਸੇ ਕੋਲ ਲਿਆਂਦਾ ਉੱਦਾਂ ਚੱਕ ਕੇ ਵੀ ਆਹ ਆਪਾਂ ਨਸਲ ਪਛਾਣਨੀ ਇਹਦੀ ਕਿੱਦਾਂ ਪਛਾਣਨੀ ਹੈ, ਬਾਈ ਕਬੂਤਰਾਂ ਵਰਗੇ ਹੀ Kabootar ਹੁੰਦੇ ਆ, ਠੀਕ ਆ। ਆਹ ਹੁਣ ਸਾਰੇ ਬੈਠੇ ਬਾਈ ਇੱਕੋ ਜਿਹੇ ਨੋਕਾਂ, ਠੀਕ ਆ, ਇੱਕੋ ਜਿਹੇ ਮਤਲਬ ਰੰਗ ਅਲੱਗ ਅਲੱਗ ਡਿਫਰੈਂਟ ਆ। ਕੋਈ ਵੀ ਜੋੜਾ ਕਿੱਦਾਂ ਦਾ ਵੀ ਬੱਚਾ ਕੱਢ ਜਾਂਦਾ ਬਾਈ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਹ ਉਹ ਹੁਣ ਨਸਲ ਵਾਲਾ ਨਿਕਲ ਆਇਆ, ਐਦਾਂ ਨਹੀਂ ਹੁੰਦਾ ਬਾਈ। ਨਸਲ ਜਾਂ ਤਾਂ ਤੁਹਾਨੂੰ ਪ੍ਰੋਪਰ 100% ਪਤਾ ਹੋਵੇ ਵੀ ਯਾਰ ਇਹ ਸਹੀ ਪਿਓਰ ਨਸਲ ਚੋਂ ਆਪਾਂ ਆਹ ਬਾਈ ਕੋਲ ਲਿਆਂਦਾ, ਹਾਂ ਬਾਈ ਯਕੀਨ ਤੇ ਦਿੱਤਾ ਵੀ ਸਹੀ ਇਹ ਹੈਗਾ ਆ, ਠੀਕ ਆ। ਉੱਦਾਂ ਹੀ ਨਹੀਂ ਬਾਈ ਗੱਲਿਆਂ ਚੋਂ ਦੜਬੀਆਂ ਚੋਂ ਚੱਕ ਕੇ ਜਾਂ ਕੋਈ ਵੀ ਕਹੇ ਮੈਂ ਫੜਿਆ ਲੈ ਜਾ ਵੀ ਆ ਪੁੰਨੂ ਵਾਲਾ ਫੜ ਲਿਆ ਤੇ ਮੈਂ ਰਾਜਨ ਵਾਲਾ, ਐਦਾਂ ਦੀ ਬਾਈ ਕਦੀ ਵੀ ਦੱਸ ਕੇ ਕੋਈ ਵੀ ਸੱਚ ਨਹੀਂ ਬਾਈ ਦੱਸ ਸਕਦਾ, ਠੀਕ ਆ। ਬਾਕੀ ਚਲੋ ਆਪਾਂ ਇਹ ਨਹੀਂ ਕਹਿ ਸਕਦੇ ਕਿ ਨਸਲਾਂ ਬਾਈ ਹੈਗੀਆਂ, ਨਸਲਾਂ ਹੀ ਹੁੰਦੀਆਂ ਸਾਰੀਆਂ, ਠੀਕ ਆ। ਮਾੜਾ ਕੋਈ ਵੀ ਨਹੀਂ Kabootar ਹੁੰਦਾ, ਠੀਕ ਆ। ਜੇ ਆਪਾਂ ਨੂੰ ਉਡਾਉਣ ਤਰੀਕਾ ਵੀ ਹੋਣਾ ਚਾਹੀਦਾ Kabootar ਨੂੰ ਪਰਖਣ ਦਾ ਵੀ, Kabootar ਚੰਗਾ ਹੋਵੇ, ਠੀਕ ਆ, ਤੁਹਾਨੂੰ ਪਰਖ ਆਉਂਦੀ ਹੋਵੇ Kabootar ਦੀ, ਵੀ ਚੰਗੇ ਮਾੜੇ ਦੀ ਪਰਖ ਕਰਨੀ ਆਉਂਦੀ ਹੋਵੇ। ਮੇਰੇ ਕਹਿਣ ਦਾ ਮਤਲਬ ਇਹ ਆ, ਠੀਕ ਆ, ਵੀ ਚੰਗੇ ਮਾੜੇ ਦੀ ਪਰਖ ਕਰਕੇ ਚੰਗਾ ਜਾਨਵਰ ਲਿਆਓ, ਉਹਦੇ ਬੱਚੇ ਬਣਾਓ, ਨਸਲ ਹੀ ਆ ਬਾਈ, ਠੀਕ ਆ। ਜੇ ਉਹ ਤੋਂ ਤੁਸੀਂ ਕਿੱਦਾਂ ਗਾਂਹ ਦੀ ਗਾਂਹ ਬਣਾਉਣੀ, ਕਿੱਦਾਂ ਦੇ ਬਣਾਉਣੇ, ਉਹ ਵੀ ਤੁਸੀਂ Kabootar ਬਣਾ ਸਕਦੇ ਆ ਆਪਣੀ ਮਿਹਨਤ ਕਰਕੇ। ਜੇ ਤੁਸੀਂ ਕਹੋ ਕਿ ਦੱਸੀਆਂ ਦਸਾਈਆਂ ਗੱਲਾਂ ਤੇ ਵੀ ਆਪਾਂ ਹੁਣ ਜਿਹੜੀ ਆਪਣੀ ਬੜਲੇਬਾਜੀ ਜਿੱਤੀ ਹਨਾ ਬਾਈ, ਉਹ ਕਬੂਤਰੀ ਤੁਸੀਂ ਦੇਖੀ ਆ, ਚਿੱਟੀ ਅੱਖ ਦੀ, ਪਤਲੇ ਜਿਹੇ ਕੱਦ ਦੀ ਆ ਨਾ, ਇਹ ਚਿੱਟੀ ਖਰੇ ਪੀਲੀ ਅੱਖ ਦੀ ਆ ਉਹ ਕਬੂਤਰੀ, ਠੀਕ ਆ, ਪੀਲੀ ਦੀ, ਹਾਂ ਪੀਲੀ ਅੱਖ ਦੀ ਉਹ ਮੇਰੇ ਖਿਆਲ ਨਾਲ ਕਬੂਤਰੀ ਆ। ਤੇ ਬਾਕੀ ਮੈਂ ਦੇਖ ਕੇ ਤੁਹਾਨੂੰ ਸ਼ੋਰ ਕਰਕੇ ਦੱਸ ਦਿੰਦਾ, ਮੈਂ ਅੱਖ ਚੇਤਾ ਭੁੱਲ ਗਈ ਹਨਾ। ਹੁਣ ਆ ਉਹਦਾ ਸਗਾ ਭਾਈ ਬਾਈ ਲਾਲ ਚੀਨਾ ਉੱਤੋਂ, ਇਹਦੀ ਦੇਖਣੀ ਮਤਲਬ ਕੱਦ ਕਾਠ ਵੀ ਇਹਦਾ ਲੱਗ ਗਿਆ ਉਹਦੇ ਨੂੰ, ਬੱਚਾ ਉਹ ਹੀ ਆ, ਠੀਕ ਆ। ਐਦਾਂ ਦੇ ਜਿਹੜੇ ਬੱਚੇ ਆ ਇਹ ਭਾਈ ਜ਼ਿਆਦਾ ਰਾਜਨ ਵਾਲੇ Kabootar ਵੀ ਇਦਾਂ ਦੇ ਬਣ ਜਾਂਦੇ, ਠੀਕ ਆ। ਹੁਣ ਆਪਾਂ ਇਹ ਕਹਿ ਨਹੀਂ ਸਕਦੇ, ਚਲੋ ਆਪਣੇ ਕੋਲ ਮਾੜਾ ਮੋਟਾ ਜਿੱਦਾਂ ਦਾ ਵੀ ਬਲੱਡ ਹੈਗਾ ਜਾਂ ਉਹਨਾਂ ਦੇ ਵਿੱਚੋਂ ਪਾਇਆ ਜਾਂ ਆਪਾਂ ਪਾਇਆ, ਠੀਕ ਆ, ਹੈਗਾ ਬਲੱਡ ਇਹਨਾਂ ਦੇ ਵਿੱਚ, ਪਰ ਬਾਈ ਪਰਖ ਇਹ ਨਹੀਂ ਕਹਿ ਸਕਦੇ ਕਿ ਬਾਈ ਇਦਾਂ ਦਾ ਜਿਹੜਾ ਹੋਰ ਵੀ Kabootar ਹੋਊਗਾ ਉਹ ਵੀ ਇਸੇ ਨਸਲ ਦਾ ਹੋਊਗਾ। ਆਪਾਂ ਇਹ ਸ਼ੋਰਟੀ ਨਹੀਂ ਦੇ ਸਕਦੇ ਬਾਈ ਕੋਈ ਵੀ।
ਤੇ ਹੁਣ ਆਹ Kabootar ਆ ਬਾਈ ਲਾਲ ਚੀਨਾ, ਠੀਕ ਆ। ਇਹ Kabootar ਬਾਈ ਬਣਿਆ ਹੋਇਆ ਉਦਾਂ, ਇਹਦੇ ਵਿੱਚ ਬਾਈ ਮਿਰਾਬ ਵਾਲੇ ਵੀ ਆ, ਰਾਜਣ ਵਾਲੇ ਵੀ ਆ ਤੇ ਪੁੰਨੂ ਵਾਲੇ ਵੀ ਕਹਿ ਸਕਦੇ ਆਪਾਂ, ਇਹਦੇ 'ਚ ਹੈਗੇ ਆ ਬਾਈ, ਠੀਕ ਆ। ਬਾਈ ਗੁਰਦੇਵ ਵਾਲੇ ਵੀ, ਉਸਤਾਦ ਗੁਰਦੇਵ ਵਾਲੇ ਵੀ ਹੈਗੇ ਆ, ਠੀਕ ਆ। ਬਾਕੀ ਜੇ ਆਪਾਂ ਕਹੀਏ ਪਿਓਰ ਨਹੀਂ ਹੈਗਾ ਇਹ, ਮਤਲਬ ਗਾਂਹ ਦੀ ਗਾਂਹ ਦੀ ਗਾਂਹ ਜਾਂ ਪੱਠੀਆਂ ਪੁੱਠੀਆਂ ਇੱਧਰ ਉੱਧਰ ਤੋੜ ਕੇ ਉਹ ਜੋੜੇ ਦੀ ਉੱਧਰ ਉੱਧਰ ਉੱਧਰੋਂ ਜਾ ਕੇ Kabootar ਬਣਿਆ, ਠੀਕ ਆ। ਤੇ ਇਦਾਂ ਨਹੀਂ ਆਪਾਂ ਕਹਿ ਸਕਦੇ ਪਿਓਰ ਆ, ਪਿਓਰ ਨਹੀਂ ਹੈਗਾ ਬਾਈ, ਠੀਕ ਆ। ਹਾਂ, ਇਹ ਕਹਿ ਸਕਦੇ ਕਿ ਨਸਲ ਬਹੁਤ ਚੰਗੀ ਆ, ਬਹੁਤ ਚੰਗਾ ਉਡਾਵਾ Kabootar ਆ, ਠੀਕ ਆ, ਤੇ ਵਧੀਆ ਬਾਜੀ ਛੱਡਣ ਵਾਲਾ Kabootar ਆ। ਇੰਨਾ ਆਪਾਂ ਕਹਿ ਸਕਦੇ ਆ ਨਸਲ ਨੂੰ ਦੇਖ ਕੇ। ਪਿਓਰ ਨਹੀਂ ਕਹਿ ਸਕਦੇ ਕਿ ਇਹ ਪਿਓਰ ਹੀ ਆ ਬਾਈ। ਵੀ ਇਦਾਂ ਦੇਖ ਲਓ ਤੇ ਅੱਜ ਜਿੱਦਾਂ ਹੁਣ ਆਹ ਆਪਾਂ ਦੇਖ ਲਈਏ ਬਈ 1000 ਵਾਲੇ Kabootar ਵੀ ਇਦਾਂ ਦੇ ਨਿਕਲਦੇ ਜੌਂਸਰੇ ਜੇ ਹਨਾ, ਵੀ 1000 ਵਾਲਾ ਹੀ ਆ ਹਨਾ। ਲੋਸ ਵੀ ਕੱਢਦੇ ਆ ਬਾਬੇ ਆਂਟੇ ਵਾਲੇ ਵੀ ਕੱਢਦੇ ਸੀ ਹਨਾ, ਤੇ ਉਹ ਇਹਨੇ ਵੀ ਲੋਸ ਕੱਢੀ ਹੋਈ। ਇਦਾਂ ਨਹੀਂ ਕਹਿ ਸਕਦੇ ਬਾਈ ਇਹ ਉਹਨਾਂ ਚੋਂ ਹੈ ਹੀ ਨਹੀਂ Kabootar ਹਨਾ, ਦੂਰ ਲਾਗੇ ਛਾਗੇ ਵੀ ਹੈ ਨਹੀਂ ਕਿਤੇ। ਤੇ ਬਸ ਇਹ ਕਹਿ ਸਕਦੇ ਕਿ Kabootar ਬਹੁਤ ਚੰਗਾ ਆ, ਇਹਦੀ ਨਸਲ ਬਣਾ ਸਕਦੇ, ਉਡਾ ਸਕਦੇ। ਐਦਾਂ ਆਪਾਂ ਇਹ ਅੰਦਾਜ਼ੇ ਹੁੰਦੇ ਆ ਵੀ ਆਪਾਂ ਕਿਹੜੀਆਂ ਚੀਜ਼ਾਂ ਦੇਖ ਕੇ ਲੈ ਸਕਦੇ ਵੀ Kabootar ਚੰਗਾ ਆ। ਤੇ ਇਹ ਨਸਲ ਨਹੀਂ ਆਪਾਂ ਕਹਿ ਸਕਦੇ ਵੀ ਆਹ ਨਸਲ ਚੋਂ ਆ ਜਾਂ ਉਹ ਨਸਲ ਚੋਂ ਆ, ਠੀਕ ਹੈ। ਇਹ ਅੰਦਾਜ਼ੇ ਆ, ਅੰਦਾਜ਼ੇ ਲਾ ਸਕਦੇ ਆਪਾਂ 80%, 20% ਸ਼ੋਰਟੀ ਕੋਈ ਵੀ ਨਹੀਂ ਦੇ ਸਕਦਾ ਕਿ ਹਾਂ ਯਾਰ ਸ਼ੋਰ ਹੀ ਆ ਵੀ ਇਹ ਹੈਗਾ ਹੀ ਆ ਜੀ ਉਹ ਨਸਲ ਦਾ। ਕੋਈ ਆਪਣੀ ਬੜਲੇ ਵਾਲੀ ਆ, ਇਹ ਬਾਹਲੀ ਗੰਦੀ ਜੀ ਰਹਿੰਦੀ, ਜਿੱਦਾਂ ਮਤਲਬ ਬੱਚੇ ਬੁੱਚੇ ਪਾਲਦੀ ਆ ਨਾ, ਲਿਬੜ ਜਾਂਦੀ ਹੈ। ਸ਼ੁਰੂ ਤੋਂ ਇਹੀ ਹਾਲ ਆ ਇਹਦਾ। ਇਹ ਪਾਣੀ ਪੂਣੀ ਚ ਨਹਾਉਣ ਦਾ ਬਹੁਤ ਸ਼ੌਂਕ ਰੱਖਦੀ ਹੈ ਤੇ ਨਹਾਉਂਦੀ ਬਹੁਤ ਆ ਇਹ, ਤਾਂ ਲਿਬੜ ਜਾਂਦੀ, ਕੁੱਜੇ 'ਚ ਮੂੰਹ ਮਾਂ ਮਾਰਦੀ ਰਹਿੰਦੀ ਹੈ ਨਾ। ਆਹ ਬਾਈ ਦੇਖੋ, ਤੁਹਾਨੂੰ ਮੈਂ ਉਦੋਂ ਬੱਚੇ ਦਿਖਾਏ ਸੀ, ਜਿਹੜਾ ਬੱਗਾ ਬੱਚਾ ਸੀ ਇਹ ਛੋਟਾ ਜਿਹਾ ਰਹਿ ਗਿਆ ਸੀ ਤੇ ਉਹ ਰੱਤਾ ਬੱਚਾ ਵੱਡਾ ਸੀ, ਠੀਕ ਆ। ਹੁਣ ਇਹ ਇੱਕੋ ਸਾਈਜ਼ ਦੇ ਆ ਬਾਈ, ਇੱਕੋ ਸਾਈਜ਼ ਦੇ ਆ, ਦੋਨੇ ਇੱਕੋ ਜਿਹੇ ਹੋ ਗਏ। ਹੈਗਾ ਛੋਟਾ ਜਿਹਾ ਸੀ ਨਾ। ਇਹਦਾ ਤਰੀਕਾ ਇਹੀ ਆ ਬਾਈ, ਜਦੋਂ ਬੱਚਾ ਛੋਟਾ ਆ, ਜਿਹੜਾ ਬੱਚਾ ਛੋਟਾ ਆ ਬਾਈ ਉਹਨੂੰ ਰਹਿਣ ਦਿਓ ਪਿਆ, ਵੱਡਾ ਬੱਚਾ ਜਦੋਂ ਦਾਣੇ ਲੈ ਲੈਂਦਾ ਉਹਨੂੰ ਚੱਕ ਲਓ ਉੱਥੋਂ। ਮਾਂ ਪਿਓ ਨੂੰ ਛੋਟੇ ਬੱਚੇ ਨੂੰ ਦਾਣਾ ਦੇਣ ਦਿਓ, ਉਸ ਤੋਂ ਬਾਅਦ ਵੱਡਾ ਬੱਚਾ ਛੱਡ ਦਿਓ। ਫਿਰ ਬਾਈ ਬੱਚੇ ਇੱਕੋ ਜਿਹੇ ਪ੍ਰੋਪਰ ਦਾਣਾ ਮਿਲਦਾ ਰਹਿੰਦਾ ਤੇ ਇੱਕੋ ਜਿਹੇ ਬੱਚੇ ਹੋ ਜਾਂਦੇ ਆ। ਤੇ ਆ ਵੀ Kabootar ਦਾ ਆਪਾਂ ਟ੍ਰੀਟਮੈਂਟ ਜਿਹਾ ਚਲਾਉਣਾ, ਠੀਕ ਆ। ਇਹ ਪਿੱਲੇ ਜਿਹੇ ਆਂਡੇ ਲਵਾਏ ਨੇ ਦੋ ਵਾਰੀ, ਠੀਕ ਆ। ਮਾਦੀ ਫਿਰ ਆਂਡੇ ਤੇ ਆ ਗਈ ਆ ਤੇ ਮੈਡੀਸਨ ਕੱਲ ਨੂੰ ਜਾਂਦੇ ਆ ਤੇ ਉਹ ਬਣਾਉਂਦੇ ਆ। ਉਹ ਮਾਦੀਆਂ ਆਂਡੇ ਜਿਹੜੀਆਂ ਬੰਦ ਹੁੰਦੀਆਂ ਉਹਨਾਂ ਤੋਂ ਵੀ ਚੱਲੂਗੀ ਤੇ ਜਿਹੜੀ ਆਪਣੀ ਆਹ Kabootar ਫੋਕੇ ਆਂਡੇ ਲਵਾਉਂਦੇ ਉਹ ਤੋਂ ਵੀ ਚੱਲੂਗੀ, ਹਨਾ। ਉਹ ਕੱਲ ਦੀ Video 'ਚ ਫਿਰ ਆਪਾਂ ਬਣਾ ਕੇ ਦਵਾਈ ਤੇ ਫਿਰ ਦੱਸਾਂਗੇ ਤੁਹਾਨੂੰ ਸਾਰੇ ਭਰਾਵਾਂ ਨੂੰ। ਤੇ ਬਾਬਿਓ ਜਿਹੜਾ ਮਤਲਬ ਆਪਣਾ ਸੀ, ਇੱਕ ਮਿੰਟ ਲਾਈਟ ਬੰਦ ਕਰ ਲਈਏ ਪਹਿਲਾਂ, ਚਮੱਕੇ ਜੇ ਮਰੀ ਜਾਂਦੀ ਆ। ਹਾਂਜੀ ਬਾਬਿਓ, ਜਿਹੜਾ ਬਾਈ ਆਪਣੀ ਜਿਹੜਾ ਆਪਣਾ ਨੀਲਾ Kabootar ਮਰਿਆ ਹਨਾ, ਉਹਦਾ ਜਿਹੜਾ ਨੀਲਾ ਮਰਿਆ ਉਹਦੀ ਮਾਂ ਆਪਣੇ ਕੋਲ ਪਈ ਆ ਤੇ ਜਿਹੜਾ ਉਹਦਾ ਪਿਓ ਸੀ ਉਹ ਬਾਈ ਬਾਈਆਂ ਨੂੰ ਮੈਂ ਫੋਨ ਕੀਤਾ ਸੀ, ਉਹ ਮਰ ਗਿਆ Kabootar, ਠੀਕ ਆ, ਜਿਹੜਾ ਉਹਦਾ ਪਿਓ ਸੀਗਾ। ਤੇ ਉਹ ਕਾਫੀ ਟਾਈਮ ਹੋ ਗਿਆ ਕਹਿੰਦੇ ਮਰ ਗਿਆ ਸੀ Kabootar, ਤੇ ਮੇਰੀ ਗੱਲ ਵੀ ਨਹੀਂ ਹੋਈ ਸੀ ਹਨਾ, ਹੁਣ ਪੁੱਛਿਆ ਵੀ ਕਹਿੰਦੇ Kabootar ਮਰ ਗਿਆ ਸੀ। ਤੇ ਆਹ ਜਿਹੜਾ ਸ਼ਾਹ Kabootar ਆ ਪੱਠਾ ਜਿਹੜਾ ਆਪਣਾ ਬਣਿਆ, ਇਹ ਬਾਈ ਜਾਊ ਉਹਦੇ ਨਾਲ ਹੁਣ, ਠੀਕ ਆ, ਉਸ ਕਬੂਤਰੀ ਨਾਲ ਲਾ ਦਾਂਗੇ ਤੇ ਬਾਈ ਨੀਲਾ ਬੱਚਾ ਆਪਾਂ ਨੂੰ ਫੇਰ ਦੇ ਦੂਗਾ ਕੋਈ ਨਾ ਕੋਈ, ਠੀਕ ਆ। ਇਹ ਵੀ ਬਹੁਤ ਚੰਗੀ ਨਸਲ ਦਾ ਆ ਤੇ ਕਬੂਤਰੀ ਵੀ ਬਾਹਲੀ ਚੰਗੀ ਨਸਲ ਦੀ ਹੈ ਨਾ। ਇਹਨਾਂ ਨੇ ਫਿਰ ਬਾਈ ਇੱਕ ਨਾ ਇੱਕ ਆਪਾਂ ਨੂੰ ਨੀਲਾ ਜਿਹਾ ਸ਼ਾਹ ਕੱਢ ਕੇ ਦੇ ਦੇਣਾ। ਉਸ ਤੋਂ ਬਾਅਦ ਬਾਈ ਫਿਰ ਆਪਾਂ ਜੇ ਕੋਈ ਨੀਲਾ ਬੱਚਾ ਨਿਕਲੂਗਾ Kabootar, ਉਹ ਫਿਰ ਆਪਾਂ ਰੱਤੀ ਕਬੂਤਰੀ ਕੋਈ ਬਾਹਲੀ ਚੰਗੀ, ਜਿੱਦਾਂ ਹੋਰ ਵੀ ਆਪਣੇ ਕੋਲ ਵੱਡੀਆਂ ਕਬੂਤਰੀਆਂ ਪਈਆਂ, ਉਧਰ ਕਰਕੇ ਤੇ ਉਹਨੂੰ ਚੇਂਜ ਕਰਕੇ ਪਿਓਰਟੀ 'ਚ ਲੈ ਆਵਾਂਗੇ ਉਹਨੂੰ ਨਸਲ ਨੂੰ। ਉਦਾਂ ਦਾ ਹੀ Kabootar ਜਿੱਦਾਂ ਮਤਲਬ ਉਹ ਸੀਗਾ, ਉਹ ਸੇਮ ਤਾਂ ਨਹੀਂ ਬਣ ਜੂ, ਪਰ ਉਹਦੇ ਵਰਗਾ ਉਨਾ ਹੀ ਚੰਗਾ Kabootar ਆਪਾਂ ਬਣਾ ਸਕਦੇ ਆ। ਬਣਨਾ ਮਿਹਨਤ ਕਰਕੇ ਆ, ਕਰਾਂਗੇ ਮਿਹਨਤ ਥੋੜੀ ਜੀ, ਕੋਈ ਚੱਕਰ ਨਹੀਂ। ਬਾਬਿਓ ਮੀਂਹ ਹਟ ਗਿਆ ਹਨਾ, ਜਿਹੜੀ ਚਿੱਟਾ ਜਿਹਾ ਤਾਂ ਲੱਗ ਪਿਆ, ਹੁਣ ਬੱਦਲ ਪਾੜ ਗਿਆ ਇਧਰੋਂ ਤੇ ਹਟ ਜੂਗਾ ਹੁਣ। ਤੇ ਲਿਆਓ ਤੁਹਾਨੂੰ ਮੈਂ ਉਹ ਆਪਣਾ ਸੂਰਜ ਜਿਹਦਾ ਨਾਂ ਰੱਖਿਆ ਨਾ, ਉਹ ਲਿਆ ਕੇ ਤੇ ਉਹ ਛੱਡੀਏ 2 ਮਿੰਟ ਤੇ ਵਿਚਾਰੇ ਘੁੰਮ ਲੈਣ ਦੋਨੇ ਜਾਣੇ, ਤੇ ਫੇਰ ਇਹਦੇ ਵਿੱਚ ਬੱਚੇ ਕੱਢ ਦਈਏ। ਚਲੋ ਬਾਬਿਓ ਸੂਰਜ ਠੀਕ ਆ, ਲੈ ਆਂਦਾ ਚੱਕ ਕੇ, ਇਹਦਾ ਨਾਂ ਸੂਰਜ ਹੀ ਪਾਤਾ ਆਪਾਂ ਹਨਾ। ਤੇ ਬਣੀ ਵੀ ਸੁਨੱਖਾ ਜਾਂਦਾ ਵੈਸੇ, ਬਿਮਾਰੀ ਚੋਂ ਚਲੋ ਬਾਹਰ ਆ ਗਿਆ ਹਨਾ। ਤੇ ਐਵੇਂ ਇਹ ਧੌਣ ਬਹੁਤ, ਤੁਹਾਨੂੰ ਪਤਾ ਧੌਣ ਵੀ ਘੁਮਾਉਂਦਾ ਸੀ ਤੇ ਵਿੰਗਾ ਵੀ ਹੋ ਗਿਆ ਸੀ। ਤੇ ਛੇੜ ਕੇ ਉੱਡਦਾ ਵੀ ਆ ਉਦਾਂ, ਹੁਣ ਉੱਡਣ ਵੀ ਲੱਗ ਪਿਆ। ਜੇ ਆਪ ਉੱਡੇ ਨਾ, ਜਦੋਂ ਆਪਾਂ ਫੜ ਕੇ ਉਡਾਉਂਦੇ ਆ ਫਿਰ ਡਿੱਗਦਾ ਇਹ, ਉਦਾਂ ਸੈੱਟ ਬਹਿੰਦਾ। ਦੇਖੋ ਚੱਲ ਉਸਤਾਦ, ਇਹ ਪਤਾ ਕੀ ਚੱਕਰ ਆ, ਦੇਖੋ ਬਹਿੰਦਾ ਮਾੜਾ ਜਿਹਾ ਘੁੰਮ ਗਿਆ, ਪਰ ਇੰਨਾ ਇਹਦੀ ਤਾਂ ਆਸ ਹੀ ਹੈ ਨਹੀਂ ਸੀ ਨਾ ਬਚਣ ਨੂੰ, ਕਿਉਂਕਿ ਧੌਣ ਵੀ ਇੱਦਾਂ ਇੱਦਾਂ ਹਿਲਾਉਂਦਾ ਰਹਿੰਦਾ ਸੀ ਤੇ ਵਿੰਗਾ ਵੀ ਹੋ ਗਿਆ ਸੀਗਾ। ਪਹਿਲਾਂ ਧੌਣ ਹਿਲਾਉਂਦਾ ਸੀ, ਬਾਅਦ ਚੋਂ ਵਿੰਗਾ ਹੋ ਗਿਆ, ਠੀਕ ਆ। ਫੇਰ ਬਾਅਦ ਚੋਂ ਹੁਣ ਸੈੱਟ ਹੋਇਆ ਬੱਚਾ ਤੇ ਬਹੁਤ ਵਧੀਆ ਫਿਰ ਵੀ ਲੱਗ ਪਿਆ ਮਾੜਾ ਮੋਟਾ ਆਪਣਾ ਰੋਟੀ ਜੋਗਾ ਤਾਂ ਕਰ ਲੈਂਦਾ ਨਾ, ਰੋਟੀ ਜੋਗਾ ਦਾਣਾ ਤੇ ਖਾਊਗਾ ਨਾ। ਤੇ ਉੱਡਣ ਵੀ ਲੱਗ ਪੈਂਦੇ ਹੁੰਦੇ ਬਾਈ Kabootar ਇਹ, ਠੀਕ ਆ। ਜਿੱਦਾਂ ਹੁਣ ਇੰਨਾ ਕੁ ਹੀ ਉੱਡ ਕੇ ਇਹਦੇ ਪਰ ਖੋਲ੍ਹਦੇ ਆ, ਠੀਕ ਆ। ਤੇ ਵਧੀਆ ਉਹਨੇ ਇਹਦੀਆਂ ਨਾੜਾਂ ਨੂੜਾਂ ਦੀ ਜਿਹੜੀ ਕਮਜ਼ੋਰੀ, ਨਾੜ ਦਾ ਕਮਜ਼ੋਰ ਹੋ ਜਾਂਦੀਆਂ ਨਾ, ਉਹ ਹਾਰਡ ਹੋ ਜੂਗੀਆਂ ਜਿੰਨਾ ਇਹ ਪੱਲੇ ਪੁੱਲੇ ਆਪਣੇ ਚਲਾਊਗਾ। ਤੇ ਉਸ ਤੋਂ ਬਾਅਦ ਫਿਰ ਇਹਨੇ ਉੱਡਣ ਵੀ ਲੱਗ ਪੈਣਾ ਬਾਈ ਥੋੜ੍ਹੇ ਕੁ ਚਿਰਾਂ ਤੱਕ। ਢਾਂਗੀ ਢੂੰਗੀ ਲੱਗ ਜਾਵੇ ਫੇਰ ਤਾਂ ਆਪਾਂ ਉਡਾ ਲਵਾਂਗੇ, ਫੇਰ ਨਹੀਂ ਕੋਈ ਚੱਕਰ। ਬਾਈ ਮੈਂ 5-6 ਦਿਨ ਨਾ ਪਹਿਲਾਂ ਢਾਂਗੀ ਤੇ ਜਿੱਦਾਂ ਬਿਠਾਇਆ ਵੀ ਸੀ ਆਪਾਂ, ਜਾਲ 'ਚ ਟੰਗਦੇ ਰਹੇ ਸੀ ਨਾ ਇਹਨੂੰ ਮਾੜਾ ਮੋਟਾ, ਤੇ ਛਤਰੀ ਦਾ ਪਤਾ ਇਹ ਆਉਂਦਾ ਛਤਰੀ ਨੂੰ ਜਿੱਦਾਂ ਬਹਿਣ ਆ। ਹੁਣ ਵੀ ਮੈਂ ਥੱਲਿਓਂ ਛੇੜਿਆ, ਆਪ ਹੀ ਉੱਡ ਕੇ ਬੈਠਾ ਉੱਤੇ। ਤੇ ਜੇ ਢਾਂਗੀ ਲੱਗ ਗਿਆ ਤੇ ਗੱਲ ਬਣ ਜਾਊਗੀ। ਚਲੋ ਬਾਬਿਓ ਸੂਰਜ ਆਪਣਾ ਛਤਰੀ ਤੇ ਬੈਠਾ, ਠੀਕ ਆ। ਤੇ ਕਦੋਂ ਦਾ ਹੀ ਇਹਦਾ ਨਾਂ ਹੀ ਸੂਰਜ ਪਾਤਾ ਵਾ। ਇਹ ਲੱਗ ਜੂਗਾ ਵਧੀਆ, ਇੱਦਾਂ ਬਹਿੰਦਾ ਸਗੋਂ ਸੋਹਣੀ ਗੱਲ ਆ, ਇੱਦਾਂ ਲੱਗ ਜੂਗਾ ਛਤਰੀ ਤੇ। ਤੇ ਉਹਦਾ ਮੈਂ ਬੈਠਾ 10-15 ਮਿੰਟ ਹੋ ਗਏ, ਉੜਿਆ ਨਹੀਂ ਹੈਗਾ ਉੱਥੇ, ਪਰ ਪੁਰ ਜੇ ਖੁਰਕੀ ਜਾਂਦਾ ਆਪਣੇ ਤੇ ਵਧੀਆ ਤਰੀਕੇ ਨਾਲ ਬੈਠਾ ਉੱਤੇ। ਇਹਦੇ ਹੁਣ ਲੜਦੀ ਆ ਕੰਡ ਤੇ ਉੱਡ ਕੇ ਆ ਕੇ ਖੁੱਡੇ ਤੇ ਬਹਿ ਗਿਆ। ਬਸ 1-2 ਦਿਨ 'ਚ ਇਹ ਉੱਡੂਗਾ। ਇਹਨੂੰ ਹੁਣ ਆਪਾਂ ਢਾਂਗੀ ਲਾਉਣਾ ਸ਼ੁਰੂ ਕਰ ਦਈਏ। ਤੇ ਢਾਂਗੀ ਤੇ ਬੈਠਾ ਸੀ ਪਹਿਲਾਂ, ਉੱਡ ਗਿਆ ਤੇ ਉੱਡ ਕੇ ਆ ਕੇ ਇੱਥੇ ਬਹਿ ਗਿਆ। ਹੁਣ ਇਹਨੂੰ ਉਡਾਉਂਦੇ ਆ ਤੇ ਥੱਲੇ ਉਤਰੂਗਾ। ਹਾਂਜੀ ਬਾਬਿਓ, ਕੀ ਹਾਲ ਚਾਲ ਹੈ? ਲਓ ਤੁਹਾਡੇ ਕਮੈਂਟਾਂ ਦੇ ਦਈਏ ਜਵਾਬ। ਤੇ ਕੋਈ ਖਾਸ ਕਮੈਂਟ ਨਹੀਂ ਬਾਈ, ਇੱਕ ਦੋ ਹੀ ਕਮੈਂਟ ਆ ਹਨਾ। ਇਸ Video ਤੇ ਘੱਟ ਹੀ ਆਏ ਸੀ ਕਮੈਂਟ, ਬਾਕੀ ਉੱਦਾਂ ਬਹੁਤ ਕਮੈਂਟ, ਤੁਹਾਡੇ ਪਿਆਰ ਬਹੁਤ ਆਇਆ ਹੋਇਆ। ਪਰ ਜੇ ਨੁਕਤੇਬਾਜ਼ੀ ਪੁੱਛੀਏ ਤੇ ਬਾਈ ਦੋ ਕੁ ਕਮੈਂਟ ਆਏ ਸੀ ਨੁਕਤੇ ਬਾਰੇ।
ਤੇ ਇੱਕ ਦਾ ਜਵਾਬ ਆਪਾਂ ਦੇ ਦਿੱਤਾ ਕਿ ਬਾਈ ਕਹਿੰਦਾ ਸੀਗਾ ਵੀ ਉਹ ਵੀ ਪਿੰਜਰੇ ਕਿੱਥੋਂ ਲੈਂਦੇ ਆ, ਹਨਾ। ਬਾਈ ਉਹ ਕੋਟ ਫਤੂਹੀ ਦਾ ਮੁੰਡਾ, ਹਨਾ, ਤੇ ਉਹ ਮੈਂ ਪਹਿਲਾਂ ਵੀ ਦੱਸਿਆ ਵੀ ਨੰਬਰ ਲਾ ਦੂੰਗਾ, ਪਰ ਮੈਂ ਉਹਨੂੰ ਫੋਨ ਕੀਤਾ, ਉਹਨੇ ਫੋਨ ਚੱਕਿਆ ਨਹੀਂ, ਠੀਕ ਆ। ਇਸ ਕਰਕੇ ਨੰਬਰ ਲਾਇਆ ਨਹੀਂ। ਮੈਂ ਕਿਹਾ ਇੱਕ ਵਾਰੀ ਤਾਂ ਪੁੱਛ ਲਈਏ, ਹਨਾ, ਵੀ ਲਾ ਦਈਏ ਜਾਂ ਨਾ ਪਾਵਾਂ ਤੇਰਾ ਨੰਬਰ। ਅਗਲੀ Video 'ਚ ਨੰਬਰ ਦੇ ਦਾਂਗੇ ਉਹਨੂੰ ਪੁੱਛ ਕੇ ਨਾ। ਆਪਾਂ ਇੱਦਾਂ ਨਹੀਂ ਕਰ ਸਕਦੇ, ਜੇ ਅਗਲਾ ਕਹੂਗਾ ਵੀ ਹਾਂ ਬਾਈ ਮੇਰਾ ਨੰਬਰ ਦੇ ਦੇ, ਤੇ ਫਿਰ ਆਪਾਂ ਦੇ ਦਾਂਗੇ, ਠੀਕ ਆ। ਤੇ ਇੱਕ ਵੀਰ ਦਾ ਹੋਰ ਬਾਈ ਕਮੈਂਟ ਆਇਆ ਸੀਗਾ ਕਿ ਬਾਈ ਦੋ ਤਿੰਨ ਵਾਰੀ ਆ ਗਿਆ ਬਾਈ, ਸੋਰੀ ਯਾਰ, ਪਹਿਲਾਂ ਤਾਂ ਹੱਥ ਜੋੜ ਕੇ, ਹਨਾ, ਤੇ ਉਹ ਕਮੈਂਟ ਦਾ ਜਵਾਬ ਦੇਣ ਦਾ ਚੇਤਾ ਹੀ ਭੁੱਲ ਜਾਂਦਾ ਸੀ, ਹਨਾ, ਵੀ ਅੱਜ ਵੀ ਦੇਣਾ ਅੱਜ, ਤੇ ਅੱਜ ਕਰ ਦਿੰਦੇ ਬਾਈ ਇਹਦਾ, ਹਨਾ। ਤੇ ਜਿਹੜੇ ਬਾਈ ਪੁੱਛਦਾ ਵੀ ਪਹਿਲਾਂ Kabootar ਬਾਈ ਵਧੀਆ ਉੱਡਦੇ ਸੀ 12-1 ਵਜੇ ਤੱਕ, ਹਨਾ, ਵੀ 2-2 ਵਜੇ ਤੱਕ ਵੀ ਉੱਡਦੇ ਸੀ, ਤੇ ਹੁਣ ਉਹ Kabootar 10 ਵੀ ਨਹੀਂ ਵਜਾਉਂਦੇ। ਬਾਈ ਰੀਜ਼ਨ ਇਹ ਆ, ਜਾਂ ਤਾਂ Kabootar ਬਾਈ ਪਾਣੀ ਵਾਲੀਆਂ ਬਿੱਠਾਂ ਮਾਰਦੇ ਹੋਣਗੇ, ਅੰਦਰੋਂ ਅੰਦਰ ਹੀ Kabootar ਖੁਰਦੇ ਹੋਣਗੇ, ਠੀਕ ਆ। ਤੇ ਜੇ ਇਹ ਰੀਜ਼ਨ ਨਹੀਂ ਹੈਗਾ, ਪਾਣੀ ਵਾਲੀਆਂ ਬਿੱਠਾਂ ਨਹੀਂ ਮਾਰਦੇ, ਤਾਂ Kabootar ਅੰਦਰੋਂ ਤੰਗ ਆ ਬਾਈ, ਤੰਦਰੁਸਤ ਹੈ ਨਹੀਂ Kabootar, ਠੀਕ ਆ। ਸਹੀ Kabootar ਬਾਈ ਕਦੀ ਟਾਈਮ ਨਹੀਂ ਘਟਾਉਂਦਾ ਹੁੰਦਾ, ਵਾਧਾ ਹੀ ਹੁੰਦਾ, ਹਨਾ। ਬਾਕੀ ਤੁਸੀਂ ਕਮੈਂਟ ਦੇ ਵਿੱਚ ਮੈਨੂੰ ਇੱਕ ਵਾਰੀ ਅੱਜ ਇਹ ਵੀ ਦੱਸ ਦਿਓ ਵੀ ਤੁਸੀਂ ਦਾਣਾ ਕਿਹੜਾ ਕਿਹੜਾ ਪਾਉਂਦੇ ਆ ਉਹਨਾਂ ਨੂੰ, ਠੀਕ ਆ, ਕੀ ਪਾਉਂਦੇ ਆ, ਗਿਰੀਆਂ ਗੁਰੀਆਂ ਪਾਉਂਦੇ ਆ ਜਾਂ ਉੱਦਾਂ ਹੀ ਸ਼ੌਂਕ ਵਾਸਤੇ ਵਾ ਡਾਲੇ ਰੱਖ ਲਏ ਡਾਲੇ, ਹਨਾ, ਉਹ ਵੀ ਮੈਨੂੰ ਦੱਸ ਦਿਓ। ਵੱਡੇ Kabootar ਆ ਜਾਂ ਕਲੀਆਂ ਵਾਲੇ ਬੱਚੇ ਆ, ਉਹ ਵੀ ਦੱਸ ਦਿਓ, ਠੀਕ ਆ। ਫਿਰ ਉਹਨਾਂ ਦਾ ਅਗਲੇ ਵਲੋਗ 'ਚ ਆਪਾਂ ਦੱਸ ਦਿਆਂਗੇ ਵੀ ਕੀ ਹੱਲ ਹੋ ਸਕਦਾ ਤੇ ਕੀ ਹੱਲ ਕਰਨਾ ਆ, ਕਿਹੜੀ ਮੈਡੀਸਨ ਲੱਗੂਗੀ। ਪਹਿਲਾਂ ਮੈਨੂੰ ਪਤਾ ਲੱਗ ਜਾਵੇ ਬਾਈ ਵੀ ਚੱਕਰ ਕੀ ਆ, ਹਨਾ। ਹੁਣ ਚੱਕਰ ਦਾ ਮੈਨੂੰ ਪਤਾ ਨਹੀਂ, ਕਿਉਂਕਿ Kabootar ਦਾ ਪਹਿਲਾਂ ਪਤਾ ਲੱਗੂਗਾ ਮੈਨੂੰ ਕੀ ਚੱਕਰ ਆ, ਪਾਣੀ ਵਾਲੀਆਂ ਬਿੱਠਾਂ ਤਾਂ ਨਹੀਂ ਮਾਰਦੇ, ਠੀਕ ਆ, ਵੀ ਜਾਂ Kabootar ਕਲੀਆਂ ਵਾਲੇ ਬੱਚੇ ਆ ਜਾਂ ਵੱਡੇ ਦਾ ਪਰ ਸਾਫ਼ ਆ, ਹਨਾ, ਉਹ ਚੀਜ਼ ਜ਼ਰੂਰ ਮੈਨੂੰ ਦੱਸਿਓ ਤੇ ਫਿਰ ਦੱਸਾਂਗੇ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਬਾਈ, ਲੱਕੇ Kabootar ਵੀ ਆਪਾਂ ਰੱਖਣੇ ਆ ਵੀ ਉਹਦੇ ਬਾਰੇ। ਬਾਈ ਉਹਨਾਂ ਦੀ ਮੈਂ ਨੌਲੇਜ ਕੀ ਦੇਵਾਂ, ਹਨਾ, ਉਹ ਤਾਂ ਇੱਕ ਫੈਂਸੀ ਜਾਨਵਰ ਆ, ਠੀਕ ਆ, ਉਹ ਤਾਂ ਲਿਆਓ ਤੇ ਬੱਚੇ ਕਢਾਈ ਜਾਓ ਬਾਈ, ਉਹਦੇ ਬਾਰੇ ਕੀ ਨੌਲੇਜ। ਹਾਂ, ਨੌਲੇਜ ਇਹ ਕਹਿ ਸਕਦੇ ਵੀ ਲੱਕੇ ਕਿਹੜੇ ਲੈਣੇ ਆ। ਇੱਕ ਤਾਂ ਬਾਈ ਹੁੰਦੇ ਆ ਨੋਰਮਲ ਆਪਣੇ ਕਬੂਤਰਾਂ ਵਾਂਗੂ ਪਰ ਹੁੰਦੇ ਉਹਨਾਂ ਦੇ, ਹਨਾ, 15-16 ਪਤਾ ਨਹੀਂ ਇੰਨੇ ਕੁ ਹੁੰਦੇ ਆ। ਤੇ ਇੱਕ ਬਾਈ ਹੁੰਦਾ 52 ਪਰੀ, 52 ਪਰ ਹੁੰਦੇ ਉਹਦੀ ਪੂਛ ਤੇ, ਫੁੱਲ ਇੱਦਾਂ ਪੂਰਾ ਮੋਰ ਬਣਦਾ ਹੁੰਦਾ, ਹਨਾ। ਤੁਸੀਂ ਜੇ ਵਧੀਆ, ਮਤਲਬ ਵਧੀਆ ਕੁਆਲਿਟੀ ਦਾ ਰੱਖਣਾ ਤੇ ਉਹ 52 ਵਰੀ ਵੀ ਤੁਸੀਂ ਲੈ ਸਕਦੇ ਆ। ਉਹ ਪੂਰੀ ਇੱਦਾਂ ਪਿੱਛੇ ਪੱਖੀ ਜਿਹੀ ਬਣੀ ਹੁੰਦੀ ਆ, ਠੀਕ ਆ, ਮੋਰ ਵਾਂਗੂ ਹੁੰਦਾ, ਹਨਾ। ਤੇ ਉਹ ਚੀਜ਼ ਮਤਲਬ ਵਧੀਆ ਲੱਗਦੀ ਜ਼ਿਆਦਾ। ਉਹ ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ ਜ਼ਿਆਦਾ ਨਹੀਂ, ਤੁਹਾਨੂੰ ਮਾਰਕੀਟ ਦੇ ਵਿੱਚੋਂ 2000 ਜਾਂ 1000 ਰੁਪਏ ਦਾ ਉਹ ਮਿਲ ਜੂਗਾ, ਹਨਾ, ਇੱਦੋਂ ਕੋਈ ਜ਼ਿਆਦਾ ਮਹਿੰਗੇ ਨਹੀਂ ਹੁੰਦੇ ਉਹ ਵੀ। ਤੇ ਬਾਕੀ ਮਿਲਣ ਨੂੰ ਜੇ ਕਿਸੇ ਭਰਾ ਕੋਲ ਉੱਦਾਂ ਪਏ ਤਾਂ ਫ੍ਰੀ ਵੀ ਮਿਲ ਜਾਣੇ ਆ, ਹਨਾ, ਜੇ ਕਿਸੇ ਦੀ ਮਿੰਨਤ ਤਰਲਾ ਕਰ ਲਓਗੇ ਮਾੜਾ ਮੋਟਾ ਤਾਂ, ਠੀਕ ਆ। ਤੇ ਬਾਕੀ ਜੇ ਤੁਸੀਂ ਉੱਦਾਂ ਮਾਰਕੀਟ 'ਚੋਂ ਲੈਣੇ ਆ ਤਾਂ ਉਹ ਮੇਰੇ ਹਿਸਾਬ ਨਾਲ ਇੰਨੇ ਕੁ ਦਾ ਹੀ ਜੋੜਾ ਹੋਊਗਾ, 2000 ਦਾ ਜਾਂ, ਹਨਾ, 1000, 1500, 2000 ਦਾ। ਤੇ ਉਹਨਾਂ ਦਾ ਕੋਈ ਖਾਸ ਨਹੀਂ ਬਾਈ ਹੁੰਦਾ, ਹਨਾ। ਸ਼ਾਹ ਲੈ ਲਓ ਕਾਲੇ, ਉਹ ਸਜਾਵਟ ਵਾਸਤੇ ਸੋਹਣੇ ਹੀ ਆ, ਮਤਲਬ ਉੱਦਾਂ ਹੀ ਫੈਂਸੀ ਆ, ਵੀ ਜੇ ਆਪਾਂ ਕਹੀਏ ਉਡਾਉਣ ਡੂਣ ਵਾਲਾ ਕੰਮ ਨਹੀਂ ਹੁੰਦਾ ਬਾਈ, ਠੀਕ ਆ। ਤੇ ਉਹ ਉੱਦਾਂ ਤੁਸੀਂ ਸ਼ੌਂਕ ਨੂੰ ਜ਼ਰੂਰ ਰੱਖ ਸਕਦੇ ਆ। ਤੇ ਹੋਰ ਵੀ ਜੇ ਬਾਈ ਕਿਸੇ ਬਾਈ ਦਾ ਕਮੈਂਟ ਰਹਿ ਗਿਆ ਹੋਵੇ ਤੇ ਹੱਥ ਜੋੜ ਕੇ ਸੋਰੀ ਆ। ਤੇ ਬਾਕੀ ਦੀ ਗੱਲਬਾਤ ਕਰਦੇ ਆ ਹੁਣ ਬਾਈ। ਦਾਣਾ ਧੋ ਲਿਆ, ਧੁੱਪ ਚੜ੍ਹ ਗਈ, ਠੀਕ ਆ। ਪਹਿਲਾਂ ਫੇਰ ਬੱਦਲ ਹੋ ਗਿਆ ਸੀ ਧੁੱਪ ਚੜ੍ਹਨ ਤੋਂ ਬਾਅਦ।
ਤੇ ਹੁਣ ਧੁੱਪ ਚੜ੍ਹ ਗਈ ਫੇਰ ਦੁਬਾਰਾ, ਤੇ ਬੱਚੇ ਦੇਖਦਾ ਨਾ ਹੋਇਆ ਅੱਵਲ ਤੇ ਹੁਣ ਦਾਣਾ ਪਾਉਣ ਦਾ ਟਾਈਮ ਹੋ ਗਿਆ ਬਾਈ, 3 ਕੁ ਵਜੇ ਦਾ ਟਾਈਮ ਹੋ ਗਿਆ ਹਨਾ। ਆ ਮੀਂਹ ਕਰਕੇ ਦਾਣੇ ਸੁੱਕੇ ਨਹੀਂ ਹਜੇ ਤੇ ਸਲਾਬੇ ਜਿਹੇ ਰਹਿ ਗਏ, ਕਿਉਂਕਿ ਮੈਂ ਰੋਜ਼ ਦੀ ਰੋਜ਼ ਹੀ ਧੋ ਕੇ ਪਾਉਂਦਾ ਹਨਾ, ਤੇ ਕਿਉਂਕਿ ਮੈਨੂੰ ਡਰ ਲੱਗਦਾ ਕਿਰਲਿਆਂ ਕੁਰਲਿਆਂ ਤੋਂ। ਬਾਹਰ ਹੁਣ ਤਾਂ ਡਰੰਮੀ ਲੈ ਆਂਦੀ ਆ, ਪਰ ਉਹ 'ਚ ਮੈਂ ਧੋਣ ਵਾਲੀ ਕਣਕ ਪਾ ਲਈ ਆ ਨਾ, ਧੋਣ ਤੋਂ ਬਗੈਰ ਨਹੀਂ ਪਾਈ, ਧੋਣ ਤੋਂ ਬਗੈਰ ਪਾ ਲਈ ਆ, ਧੋ ਕੇ ਨਹੀਂ ਪਾਈ। ਹੁਣ ਇੱਦਾਂ ਕਰ, ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਜਿੱਦਣ ਵੀ ਧੁੱਪ ਲੱਗਦੀ ਹੈ ਨਾ, ਇੱਕ ਵਾਰੀ ਚੰਗੀ ਤਰ੍ਹਾਂ ਬਾਈ ਧੋ ਕੇ ਕਣਕ ਆਪਾਂ ਸਾਰੀ ਹੋਈ ਜਿੰਨੀ ਵੀ ਡਰੰਮੀ ਭਰ ਕੇ ਉੱਪਰ ਲੈ ਕੇ ਆਇਆ, ਤੇ ਉਦੋਂ ਬਾਅਦ ਬਾਈ ਉਹਨੂੰ ਸੁਕਾ ਕੇ ਤੇ ਫਿਰ ਬਾਲਟੀਆਂ ਬੰਦ ਕਰਕੇ ਢੱਕਣ ਲਾ ਦਾਂਗੇ ਉੱਤੇ, ਠੀਕ ਆ। ਟੈਨਸ਼ਨ ਹੁੰਦੀ ਬਾਈ ਕਿਰਲੀਆਂ ਕੁਰਲੀਆਂ ਇੱਕ ਦੋ ਵਾਰੀ ਦੇਖੀਆਂ ਕਿਤੇ ਫਿਰਦੀਆਂ ਨਾ ਹੋਣ ਹਨਾ, ਜਿਹੜੀ ਪ੍ਰੋਬਲਮ ਆਈ ਉਹਨੂੰ ਲੱਭਣਾ ਤਾਂ ਪੈਣਾ ਕਾਹ ਤੋਂ ਪ੍ਰੋਬਲਮ ਆਈ ਆਪਣੇ ਖੁੱਡੇ 'ਚ ਹਨਾ। ਪਰ ਵੈਸੇ ਜ਼ਿਆਦਾ ਇਹ ਖੂਨ ਦੀ ਕਮੀ ਕਰਕੇ ਹੀ ਆਉਂਦੀ ਹੁੰਦੀ ਆ। ਆਪਾਂ ਕਈ ਵੇਲੇ ਉਹ ਦਾਣੇ ਤੋਂ ਉਹ ਚੀਜ਼ ਨਹੀਂ ਮਿਲਦੀ ਕਬੂਤਰਾਂ ਨੂੰ ਜਿਹੜੀ ਆਪਾਂ ਨੂੰ ਉਹਨਾਂ ਨੂੰ ਦੇਣੀ ਹੁੰਦੀ ਆ, ਠੀਕ ਆ। ਜਿੱਦਾਂ ਮਲਟੀਵਿਟਾਮਿਨ ਦੀ ਕਮੀ ਆ ਗਈ, ਕੋਈ ਵੀ ਹੈ ਨਾ, ਵਿਟਾਮਿਨ ਦੀ ਕਮੀ ਆ ਗਈ, ਕੈਲਸ਼ੀਅਮ ਦੀ ਕਮੀ ਆ ਗਈ, ਜਾਂ ਕਿਸੇ ਵੀ ਚੀਜ਼ ਦੀ ਆਪਾਂ ਲਾ ਲਓ ਹਨਾ, ਵੀ ਆਪਾਂ ਦਾਣੇ 'ਚ ਪੂਰੀ ਨਹੀਂ ਕਰ ਸਕਦੇ ਹਨਾ, ਤੇ ਕਿਤੇ ਨਾ ਕਿਤੇ ਫਿਰ ਉਹ ਚੀਜ਼ਾਂ ਮੈਡੀਸਨ ਤੋਂ ਹੀ ਆਪਾਂ ਕਰ ਸਕਦੇ ਹਾਂ। ਫਿਰ ਉਹ ਦੇਣੀ ਜੇ ਆਪਾਂ ਨਹੀਂ ਗੌਰ ਕਰਦੇ, Kabootar ਤਕੜੇ ਸੀ, ਚੰਗੇ ਸੀ ਹਨਾ, ਥੱਲੇ ਬਣੇ ਵੀ ਪੂਰੇ ਸੀ ਤੇ ਕੋਈ ਲੱਗਦਾ ਵੀ ਨਹੀਂ ਸੀ ਵੀ ਖੂਨ ਦੀ ਕਮੀ ਹੋਊਗੀ, ਲਾਲ ਸੂਏ Kabootar ਸੀਗੇ। ਤੇ ਉੱਥੋਂ ਜਿਹੜੀ ਆਹ ਆਈ ਸਹੀ ਮਾਇਨੇ 'ਚ ਆਪਣੇ ਜੰਗਲੀਆਂ ਤੋਂ ਆ, ਆਹ ਮਾਦੀਆਂ ਨੂੰ ਆਈ। ਜਿਹੜਾ ਆਪਣਾ ਛੋਟਾ ਖੁੱਡਾ ਇੱਧਰ, ਉਹ ਜੰਗਲੀ ਜਿਹੜੇ ਆ ਉਹ ਆ ਕੇ ਇੱਥੇ ਬਹਿੰਦੇ ਸੀ, ਇਹ ਖੁੱਡੇ ਸਾਹਮਣੇ ਕਿਤੇ ਦਾਣੇ ਦੂਣੇ ਜਿਹੇ ਖਿਲਰੇ, ਉਹ ਆਪਣੀ ਉਹ ਗਲਤੀ ਜਿਹੜੇ ਦਾਣੇ ਇੱਕ ਵਾਰੀ ਤੁਹਾਨੂੰ ਸ਼ਾਇਦ ਪਤਾ ਹੋਵੇ ਵੀ ਉਹ ਬਾਲਟੀ 'ਚ ਭਿੱਜ ਗਏ ਸੀ ਮੀਂਹ ਨਾਲ, ਤੇ ਮੈਂ ਉੱਥੇ ਜਾਲੀ 'ਤੇ ਸੁੱਕਣੇ ਪਾ ਤੇ, ਉਹ ਉਹਨਾਂ ਨੂੰ ਖਾਣ ਖੂਣ ਆਉਂਦੇ ਰਹੇ, ਨਾ ਤਾਂ ਉਹ ਦਾਣੇ ਪਾਏ, ਕਾਲੇ ਹੋ ਗਏ ਸੀ, ਉਹ ਦਾਣੇ ਸਿੱਟਣੇ ਹੀ ਸੀ ਹਨਾ। ਮੈਂ ਉੱਦਾਂ ਇੱਥੇ ਜਾਲੀ 'ਤੇ ਕੱਢ ਤੇ, ਮੈਂ ਕਿਹਾ ਜੇ ਸਾਫ਼ ਹੋ ਜੂਗੇ, ਚਿੱਟੇ ਹੋ ਜੂਗੇ ਤਾਂ ਪਾ ਲਾਂਗੇ, ਨਹੀਂ ਤਾਂ ਸਿੱਟ ਦਾਂਗੇ ਚੱਕ ਕੇ। ਉਹ ਪਾਏ ਵੀ ਨਹੀਂ ਕਬੂਤਰਾਂ ਨੂੰ, ਠੀਕ ਆ, ਸਿੱਟ ਵੀ ਦਿੱਤੇ। ਉਹ ਬਸ ਉਹ ਦਾਣੇ ਦੀ ਜਿਹੜੀ ਛਿੱਟੀ ਛੁੱਟੀ ਜਿਹੀ ਥੱਲੇ ਖਿਲਰੀ ਸੀਗੀ, ਉਹਨਾਂ ਨੂੰ ਜੰਗਲੀ ਬਸ ਇੱਦਾਂ ਚੁੱਕ ਚੁੱਕ ਕੇ ਆਉਂਦੇ ਰਹੇ, ਉਹ ਇੱਥੇ ਬਹਿੰਦੇ ਰਹੇ। ਇਸੇ ਖੁੱਡੇ 'ਚੋਂ ਬਾਈ ਤੁਰੀ, ਫਿਰ ਘੁੰਮੀ, ਠੀਕ ਆ। ਤੇ ਇਹ ਮਤਲਬ ਘੁੰਮੀ ਜਿੱਦਾਂ ਮਤਲਬ ਕਮਜ਼ੋਰੀ ਕਰਕੇ ਵੀ, ਜਿੱਦਾਂ ਹੁਣ ਕਈ ਤਰ੍ਹਾਂ ਦੀਆਂ ਵਾਇਰਸ ਆ ਜਾਂਦੇ ਆ, ਇਹ ਨਹੀਂ ਮੈਂ ਕਹਿੰਦਾ ਕਿ ਲਕਵੇ ਦੇ ਜਿਹੜੀ ਬਿਮਾਰੀ ਆ ਉਹ ਜੰਗਲੀਆਂ ਤੋਂ ਆ ਗਈ ਹੈ ਨਾ, ਹੋਰ ਕੋਈ ਵੀ ਇੱਦਾਂ ਦੇ ਜਰਾਸੀਮ ਆ ਗਏ ਜਾਂ ਕਿੱਦਾਂ ਦੇ ਵੀ ਲਾ ਲਓ, ਜਿੰਨਾ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਪਏ, ਦਿਨਾਂ ਦਿਨਾਂ ਦੇ ਵਿੱਚ ਹੀ ਮਤਲਬ ਡਾਊਨ ਹੋ ਗਏ, ਦਵਾਈ ਪਾਉਣ ਦਾ ਵੀ ਮੌਕਾ ਨਹੀਂ ਦਿੱਤਾ, ਠੀਕ ਆ। ਇੱਕ ਦੋ ਦਿਨਾਂ ਦੇ ਵਿੱਚ ਹੀ ਕੰਮ ਖਰਾਬ ਹੋ ਗਿਆ। ਜਿਹੜੀ ਲਕਵੇ ਦੀ ਪ੍ਰੋਬਲਮ ਆ ਨਾ, ਉਹ ਸਹੀ ਮਾਇਨੇ 'ਚ ਤਾਂ ਇੱਕ ਵਾਇਰਸ ਨਹੀਂ ਹੈਗਾ, ਇੱਕ ਵੀਕਨੈਸ ਜਦੋਂ ਕਬੂਤਰਾਂ 'ਚ ਆਉਂਦੀ ਆ ਨਾ, ਠੀਕ ਆ, ਜਦੋਂ ਆਪਾਂ ਦਾਣਾ ਇੱਕ ਜਿਹਾ ਹੀ ਪਾਈ ਜਾਂਦੇ, ਇਕੱਲੀ ਕਣਕ ਜਾਂ ਕੁਛ ਵੀ ਆ, ਜੋ ਚਾਹੀਦਾ ਉਹਨਾਂ ਨੂੰ ਉਹ ਚੀਜ਼ਾਂ ਨਹੀਂ ਪਾਉਂਦੇ ਪਏ, ਉਹ ਫਿਰ ਬਾਈ ਹੌਲੀ ਹੌਲੀ ਉਹ ਕਮਜ਼ੋਰੀ ਆਉਣ ਦੇ ਨਾਲ ਨਾੜਾਂ ਦੀ ਵੀਕਨੈਸ ਆ ਜਾਂਦੀ ਹੈ, ਖੂਨ ਦੀ ਕਮੀ ਹੋ ਜਾਂਦੀ ਆ, ਤਾਂ ਲਕਵੇ ਦੀ ਬਿਮਾਰੀ ਆਉਂਦੀ ਬਾਈ, ਠੀਕ ਆ। ਜਿਹੜੀ ਤਾਂ ਸਿਰ ਘੁਮਾਉਂਦੇ ਆ ਉਹ ਇੱਕ ਵਾਇਰਸ ਆ, ਠੀਕ ਆ। ਹੋਰ ਵੀ ਕਈ ਵਾਇਰਸ ਆ ਜਾਂਦੇ ਹਨਾ, ਵੀ Kabootar ਪੋਟੇ ਜਾਮ ਹੋਣ ਲੱਗ ਪੈਂਦੇ ਆ, ਹੈਗੇ ਵਾਇਰਸ ਹੀ ਹੁੰਦੇ ਸਾਰੇ ਹੀ, ਠੀਕ ਆ। ਤੇ ਬਾਕੀ ਜਿਹੜਾ ਲਕਵੇ ਦਾ ਹੁੰਦਾ ਇਹ ਵੀਕਨੈਸ ਤੋਂ ਹੀ ਆਉਂਦੀ ਬਾਈ। ਤੁਹਾਡੇ ਸਾਹਮਣੇ ਆ ਜਿਹੜੀਆਂ ਮਾਦੀਆਂ ਚੰਗੀਆਂ ਸੀ, ਮੈਂ ਵਿੱਚੋਂ ਕਬੂਤਰੀਆਂ ਵੀ ਨਹੀਂ ਚੱਕੀਆਂ ਵਿੰਗੀਆਂ ਹੋਈਆਂ, ਦੋ ਤਿੰਨ ਉੱਧਰ ਆਪੇ ਹੀ ਸਿੱਧੀਆਂ ਹੋ ਗਈਆਂ ਵਿੱਚ ਹੀ ਸਾਰਿਆਂ ਦੇ, ਠੀਕ ਆ। ਦਵਾਈ ਦਵੂਈ ਦਿੰਦੇ ਰਹੇ, ਬਸ ਉਹਨਾਂ ਨਾਲ ਸੈੱਟ ਸੁੱਟ ਹੋ ਗਈਆਂ। ਬਾਕੀ ਆ ਫਿਰ ਵੀ ਬਾਈ ਜਾਨਵਰਾਂ ਦਾ ਧਿਆਨ ਰੱਖਿਆ ਕਰੋ, ਤੇ ਹੈਗਾ ਤਾਂ ਖਤਰਾ, ਬਿਮਾਰੀ ਤਾਂ ਬਿਮਾਰੀ ਆ ਨਾ, ਚਾਹੇ ਉੱਦਾਂ ਆ ਗਈ ਤੇ ਚਾਹੇ ਜਿੱਦਾਂ ਵੀ ਆ ਗਈ, ਠੀਕ ਆ।
ਤੇ ਠੀਕ ਆ ਬਾਬਿਓ, ਆਹੀ Video ਸੀ, ਠੀਕ ਆ। ਜੇ ਕਿਸੇ ਵੀਰ ਦਾ ਕਮੈਂਟ ਰਹਿ ਗਿਆ ਹੋਵੇ ਤਾਂ ਬਾਈ ਸੌਰੀ। ਤੇ ਮਿਲਦੇ ਆ ਬਾਈ ਅਗਲੀ Video ਦੇ ਵਿੱਚ। ਜੇ Video ਵਧੀਆ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਜਿਹੜਾ ਟਾਰਗੇਟ ਆਪਾਂ ਰੱਖਿਆ ਸੀ ਫੋਲੋਵਰ ਵਾਲਾ, ਚੱਕ ਦਈਏ ਹੁਣ ਮਿੰਟੋ ਮਿੰਟੀ, ਠੀਕ ਆ। ਤੇ ਮਿਲਦੇ ਆ ਬਾਬੇ ਅਗਲੀ Video 'ਚ, ਤੇ ਆਪਣਾ ਆਪਣਾ ਸਾਰੇ ਭਰਾ ਧਿਆਨ ਰੱਖਿਓ।